ਲਓ ਕਹਿੰਦੇ ਆਲਮਗੀਰ ਦੀ ਧਰਤੀ ਦੇ ਨੌਜਵਾਨ ਐਨ ਕਮਾਲ।
ਐਨ ਕਹਿੰਦੇ ਕਮਾਲ ਕਰਤੀ, ਕਮਾਲ ਕਰਤੀ, ਕਮਾਲ।
ਨਾਂ ਦੱਸ ਕੇ ਰਿਹਾ, ਬੜਾ ਤਕੜਾ ਜੱਫਾ ਲਾਇਆ ਨੌਜਵਾਨ ਨੇ। ਇਹਨੂੰ ਮਣੀ ਕਹਿੰਦੇ ਆ, ਇੱਕ ਵਾਰੀ ਤਾੜੀਆਂ।
Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਮਾਂ ਖੇਡ ਕਬੱਡੀ ਦੀ ਗੱਲ ਕਰੀਏ ਜੇ, ਬੜੇ ਨਾਮ ਨੇ ਮਾਲਵੇ ਦੀ ਧਰਤੀ ਦੇ। ਪਹਿਲਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦੀ ਗੱਲ ਕਰੀਏ, ਬੜੇ ਨਾਮ ਨੇ, ਬੜੇ ਚਰਚਿਤ ਨਾਮ ਨੇ ਮਾਲਵੇ ਦੀ ਧਰਤੀ ਦੇ ਜੋ ਕਬੱਡੀ ਖਿਡਾਰੀ ਖੇਡਦੇ ਨੇ। ਕਈ ਖਿਡਾਰੀ ਹਜੇ ਵੀ ਸਟਰਗਲ ਕਰ ਰਹੇ ਨੇ। ਮੇਰੇ ਨਾਲ ਨੌਜਵਾਨ ਆਲਮਗੀਰ ਦੀ ਧਰਤੀ ਤੇ ਆ ਮਨੀ ਆਲਮਗੀਰ ਮੌਜੂਦ ਆ। ਗੱਲਬਾਤ ਕਰਦੇ ਆ ਮਨੀ ਆਲਮਗੀਰ ਦੇ ਨਾਲ, ਜੋ ਕਿ ਲੰਮੇ ਸਮੇਂ ਤੋਂ ਕਬੱਡੀ ਖੇਡ ਰਿਹਾ ਹੈ, ਬੜੇ ਚਰਚਿਤ ਪਲੇਅਰਾਂ ਨੂੰ ਜੱਫੇ ਵੀ ਲਾ ਰਿਹਾ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਹਾਡਾ Punjab Di gall channel ਵਾਲਿਆਂ ਦਾ ਬਾਈ, ਜਿਹੜਾ ਤੁਸੀਂ ਵੀ ਇੰਟਰਵਿਊ ਲੈਣ ਆਏ।
ਠੀਕ ਆ ਮਨੀ, ਕਿਵੇਂ ਸ਼ੌਂਕ ਲੱਗਿਆ ਸੀ ਵੀ ਕਬੱਡੀ ਓ ਖੇਡੀ ਜਾਵੇ, ਗੇਮਾਂ ਹੋਰ ਬਹੁਤ ਨੇ, ਹਜੇ ਤੱਕ ਦੇਖਿਆ ਜਾਵੇ ਕ੍ਰਿਕਟ ਦਾ ਬੜਾ ਬੁਖਾਰ ਆ, ਪਿੰਡਾਂ ਦੇ ਵਿੱਚ ਵੀ ਕ੍ਰਿਕਟ ਖੇਡੀ ਜਾਂਦੀ ਹੈ, ਕਬੱਡੀ ਓ ਕਿਉਂ ਚੁਣੀ?
ਬਾਈ ਸਾਡੇ ਪਿੰਡ ਖੇਡਦੇ ਸੀ, ਸਾਰਿਆਂ ਤੋਂ ਪਹਿਲਾਂ ਨਾ ਪਿੰਡ ਦੀ ਟੀਮ ਹੁੰਦੀ ਸੀ, ਉਹ ਆਪਣੇ ਨਗਾਈਏ ਕਾਲਜ 'ਚ ਖੇਡਦੇ ਹੁੰਦੇ ਸੀ। ਜਿਹੜੇ ਸਾਡੇ ਪਿੰਡ ਦੇ ਸੀਨੀਅਰ ਪਲੇਅਰ ਨੇ ਵੀ ਉਹ 'ਚ ਕਾਫੀ ਜਾਣੇ ਆ ਜਾਂਦੇ ਨੇ, ਵੀ ਉਹਨਾਂ ਨੂੰ ਉਦੋਂ ਮੈਂ ਦੇਖਣ ਜਾਂਦਾ ਹੁੰਦਾ ਸੀ ਉੱਥੇ ਛੋਟਾ ਹੁੰਦਾ, ਵੀ ਉਹਨਾਂ ਨੂੰ ਦੇਖਦੇ ਦੇਖਦੇ ਵੀ ਬਸ ਫਿਰ ਇੱਕ ਦਿਨ ਮਨ ਕੀਤਾ ਵੀ ਖੇਡ ਕੇ ਦੇਖੀਏ। ਉਹ ਚੀਜ਼ ਨਾਲ ਉਹਨਾਂ ਨੂੰ ਦੇਖ ਦੇਖ ਕੇ ਉਤਸ਼ਾਹਿਤ ਹੋਏ ਵੀ ਖੇਡਣ ਬਾਰੇ, ਵੀ ਜਾਣੀ ਉਦੋਂ ਤੋਂ ਹੀ ਫਿਰ ਖੇਡਣਾ ਸ਼ੁਰੂ ਕੀਤਾ ਬਈ।
ਜ਼ੋਰ ਦੀ ਤਾਂ ਗੱਲ ਕਰ ਲਈਏ, ਕਬੱਡੀ 'ਚ ਜ਼ੋਰ ਤਾਂ ਚਾਹੀਦਾ, ਫੁਰਤੀ ਵੀ ਚਾਹੀਦੀ ਆ ਤੇ ਡਰ ਵੀ ਰਹਿੰਦਾ ਸੱਟਾਂ ਦਾ ਵੀ। ਫਿਰ ਕਦੇ ਡਰ ਜਿਹਾ ਨਹੀਂ ਲੱਗਿਆ ਸੀ, ਬਹੁਤ ਛੋਟੀ ਉਮਰ 'ਚ ਖੇਡਣ ਲੱਗੇ ਵੀ ਸੱਟ ਨਾ ਲੱਗ ਜਾਵੇ ਯਾਰ, ਘਰ ਦੇ ਵੀ ਗਾਲਾਂ ਕੱਢਦੇ ਹੋਣਗੇ, ਕਿੱਥੇ ਪੁੱਤ ਚਲੇ ਗਿਆ, ਹੋਰ ਕੁਝ ਖੇਡ ਲਾ?
ਨਹੀਂ ਬਾਈ, ਆਪ ਨੂੰ ਕਦੇ ਨਹੀਂ ਡਰ ਲੱਗਿਆ ਹੈਗਾ ਵੀ ਹਲਕੇ ਵੇਟ ਤੋਂ ਵੀ, ਪਰ ਘਰਦਿਆਂ ਦਾ ਸਦਾ ਇਹੀ ਰਿਹਾ ਵੀ ਖੇਡਣਾ ਨਹੀਂ ਹੈਗਾ, ਵੀ ਐਂ ਉਹ 'ਚ ਵੱਡੇ ਹੁੰਦੇ ਨੇ, ਜ਼ਿਆਦਾ ਜ਼ੋਰ ਵਾਲੇ ਹੁੰਦੇ ਨੇ, ਤੇਰਾ ਹਲਕਾ ਸਰੀਰ ਆ, ਵੀ ਘਰਦਿਆਂ ਦਾ ਹੁਣ ਤੱਕ ਵੀ ਹਟਾਉਣ ਨਹੀਂ ਵੀ, ਪਰ ਵੀ ਲੱਗੇ ਹੋਈ ਉਵੇਂ, ਪਰ ਡਰ ਡੁਰ ਕਦੇ ਨਹੀਂ ਲੱਗਿਆ ਬਾਈ, ਵੀ ਕੋਈ ਜਿੱਡਾ ਮਰਜ਼ੀ ਰੇਡਰ ਹੋਵੇ, ਵੀ ਕਦੇ ਮਨ 'ਚ ਐਂ ਹੋਇਆ ਹੀ ਨਹੀਂ ਹੈਗਾ ਵੀ ਮੂਹਰੇ ਭਾਰਾ ਰੇਡਰ ਆ ਜਾਂ ਜ਼ੋਰ ਵਾਲਾ ਰੇਡਰ ਆ, ਵੀ ਡਰ ਡੁਰ ਕਦੇ ਲੱਗਿਆ ਹੀ ਨਹੀਂ।
ਠੀਕ ਆ ਮਨੀ, ਤੁਸੀਂ ਜਾਫ ਲਾਈਨ ਦੇ ਵਿੱਚ ਖੜਦੇ ਹੋ, ਹੁਣ ਤੱਕ ਕਿਹੜੇ ਕਿਹੜੇ ਪਲੇਅਰਾਂ ਨੂੰ ਸਟਾਪ ਕਰ ਚੁੱਕੇ ਹੋ, ਕਿਹਨਾਂ ਕਿਹਨਾਂ ਨੂੰ ਰੋਕਿਆ?
ਬਈ ਮੈਂ 2018 'ਚ ਬਾਈ ਹੈਪੀ ਸੈਂਪਲੀ ਸਾਹਿਬ, ਗੁਰਦੀਪ ਜੀਰਖਪੁਰੀਆ, ਮੰਦਰ ਯੋਧਾ, ਕੋਨੀ ਨਰਵੈਰ ਜਾਦੂਗਰ, ਵੀ ਜਾਣੀ ਜਿੰਨੇ ਵੀ ਵਧੀਆ ਵਧੀਆ ਪਲੇਅਰਾਂ ਨਾਲ ਹੁਣ ਤੱਕ ਵੀ ਮੈਚ ਲੱਗੇ ਨੇ, ਵੀ ਕਦੇ ਐਂ ਨਹੀਂ ਹੋਇਆ ਵੀ ਕਿਸੇ ਪਲੇਅਰ ਨੂੰ ਨਾ ਫੜਿਆ ਹੋਵੇ। ਵੀ ਜਾਣੀ ਹਰੇਕ ਪਲੇਅਰ ਨਾਲ ਜਿਹਦੇ ਨਾਲ ਮੈਚ ਲੱਗੇ ਵੀ ਇੱਕ ਇੱਕ ਦੋ ਦੋ ਜੱਫੇ ਪੱਕੇ ਹੁੰਦੇ ਹੀ ਸੀਗੇ।
ਠੀਕ ਹੈ, ਹਰ ਇੱਕ ਦਾ ਮਨਪਸੰਦ ਇੱਕ ਖਿਡਾਰੀ ਹੁੰਦਾ ਜਿਹਨੂੰ ਬੰਦਾ ਆਈਡਲ ਮੰਨਦਾ, ਯਾਰ ਇਹ ਬੰਦਾ ਵਧੀਆ, ਉਹਦੇ ਨਕਸ਼ੇ ਕਦਮਾਂ ਤੇ ਚੱਲਦਾ, ਆਪਾਂ ਵੀ ਅਜਿਹਾ ਕਰਨਾ। ਕਿਹਨੂੰ ਮੰਨਦੇ ਹੋ ਆਈਡਲ, ਕਿਹਦੀਆਂ ਨਕਸ਼ੇ ਕਦਮਾਂ ਤੇ ਚੱਲਦੇ ਹੋ ਵੀ ਆਹ ਖਿਡਾਰੀ ਵਧੀਆ ਵਾ?
ਬਈ ਮੈਂ ਪਾਲੇ ਜਲਾਲਪੁਰੀਏ ਨੂੰ, ਵੀ ਜਾਣੀ ਉਹ ਬੰਦੇ ਦੀ ਦਿੱਖ ਵੀ ਵਧੀਆ ਲੱਗਦੀ ਆ, ਵੀ ਜਾਣੀ ਉਹ ਬੰਦੇ ਦਾ ਲਗਾਅ ਵੀ, ਵੀ ਜਾਣੀ ਇੱਕ ਵੱਖਰਾ ਜਿਹਾ ਹੀ ਸਟਾਈਲ ਆ ਉਹ ਬੰਦੇ ਦਾ, ਵੀ ਪਾਲੇ ਜਲਾਲਪੁਰੀਏ ਨੂੰ ਉਹ ਬੰਦੇ ਦਾ ਵੀ ਜਾਣੀ ਉਤਸ਼ਾਹਿਤ ਉਹ ਬੰਦੇ ਦੀਆਂ ਵੀਡੀਓ ਵੂਡੀਓ ਦੇਖ ਕੇ ਵੀ ਉਹ ਚੀਜ਼ ਵੱਲ ਨੂੰ ਉਤਸ਼ਾਹਿਤ ਹੋਏ।
ਪਾਲੇ ਜਲਾਲਪੁਰੀਆ ਨੂੰ ਫੋਲੋ ਕਰਦੇ ਹੋ ਤੁਸੀਂ, ਡਾਈਟ ਦੀ ਬੜੀ ਜ਼ਰੂਰਤ ਰਹਿੰਦੀ ਹੈ, ਫਿਰ ਡਾਈਟ ਕੀ ਕੀ ਖਾਣਾ ਪੈਂਦਾ ਫਿਰ ਕਬੱਡੀ ਦੇ ਵਿੱਚ, ਖਾਸ ਕੀ ਡਾਈਟ ਹੁੰਦੀ ਆ?
ਹੋਰ ਵੀ ਕਾਫੀ ਸਾਰੀ ਖੁਰਾਕ ਆ ਜਾਂਦੀ, ਰਗੜਾ, ਬਦਾਮ ਹੋ ਜਾਂਦੇ ਨੇ ਬਾਈ, ਦਲੀਆ ਦੁਲੀਆ, ਵੀ ਘਰ ਦਾ ਦੇਸੀ ਘਿਓ, ਦੁੱਧ ਦੁੱਧ, ਤੇ ਬਾਕੀ ਬਾਈ ਐਂ ਵੀ ਸਪਲੀਮੈਂਟ ਵੀ ਜ਼ਰੂਰੀ ਹੋ ਜਾਂਦੇ ਆ, ਵੀ ਪ੍ਰੋਟੀਨ, ਕਿਉਂਕਿ ਉਹ ਚੀਜ਼ ਤਾਂ ਜਾਂ ਸਰੀਰ ਨੂੰ ਪ੍ਰੋਟੀਨ ਹੀ ਨਹੀਂ ਪੂਰਾ ਹੋਣਾ, ਵੀ ਫਿਰ ਬੰਦੇ ਦੀ ਅੱਗਿਓਂ ਵੀ ਉਸ ਹਿਸਾਬ ਨਾਲ ਚੱਲਣਾ ਨਹੀਂ ਹੈਗਾ ਸਰੀਰ। ਵੀ ਜਾਣੀ ਕਾਫੀ ਤਰ੍ਹਾਂ ਦੀ ਡਾਈਟ ਆ ਜਾਂਦੀ ਬਾਈ, ਜਾਣੀ ਮੇਨ ਐ ਆ ਜਾਂਦੀ ਵੀ ਚੱਲ ਬਦਾਮ ਬਦੂਮ, ਰਗੜਾ, ਘਿਓ, ਦੁੱਧ ਤੇ ਸਪਲੀਮੈਂਟ, ਵੀ ਪ੍ਰੋਟੀਨ, ਵੀ ਜਾਣੀ ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਨੇ। ਬਾਕੀ ਵੀ ਚਿਕਨ ਵੀ ਜ਼ਰੂਰੀ ਆ, ਉਹ ਜਿਸ ਹਿਸਾਬ ਨਾਲ ਬੰਦੇ ਦਾ ਵੀ ਚਿਕਨ ਐ ਵੀ ਵੇਟ ਵੂਟ ਜ਼ਿਆਦਾ ਗੇਨ ਹੋ ਜਾਂਦਾ, ਤੇ ਵੀ ਉਹ ਵੀ ਜਾਣੀ ਉਹ ਸਰੀਰ ਨੂੰ ਉਹ ਚੀਜ਼ ਜ਼ਿਆਦਾ ਲੱਗਦੀ ਆ। ਹੁਣ ਕਈ ਪਲੇਅਰ ਨਹੀਂ ਵੀ ਚਿਕਨ ਖਾਂਦੇ ਹੈਗੇ, ਉਹ ਬੰਦੇ ਫਿਰ ਜ਼ਿਆਦਾ ਸਪਲੀਮੈਂਟ ਤੇ ਵੀ ਉਹ ਚੀਜ਼ ਨਾਲ ਆਪਦੀ ਸਰੀਰ ਦੀ ਖੁਰਾਕ ਪੂਰੀ ਕਰਦੇ ਨੇ।
ਠੀਕ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਟਰਗਲ ਕਰਦੇ ਨੂੰ, ਖੇਡਦਿਆਂ ਨੂੰ ਕਬੱਡੀ?
ਬਈ ਹੋ ਹੀ ਗਿਆ ਬਈ 13-14 ਸਾਲ।
13 ਤੋਂ 14 ਸਾਲਾਂ ਤੋਂ ਲਗਾਤਾਰ ਖੇਡ ਰਹੇ ਹੋ।
ਹੋ ਹੀ ਲਗਾਤਾਰ।
ਹੁਣ ਤੁਹਾਡੀ ਏਜ ਕਿੰਨੀ ਆ?
ਮੇਰੀ ਬਾਈ 26।
26 ਆ। 13 ਸਾਲ ਦੀ ਉਮਰ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਸੀ, ਜਦੋਂ ਹੀ ਖੇਡਣ ਲੱਗ ਗਏ ਸੀ?
ਹਾਂਜੀ ਹਾਂਜੀ ਬਾਈ, ਛੋਟੇ ਹੁੰਦੇ ਤਾਂ ਵੀ ਜਾਣੀ ਸਰਕਾਰੀ ਸਕੂਲ 'ਚ ਹੀ ਹੁੰਦੇ ਵੀ ਉਹ ਟਾਈਮ 'ਚ ਹੀ ਵੱਡਿਆਂ ਨੂੰ ਖੇਡਦੇ ਦੇਖ ਕੇ, ਜਿਹੜੀ ਸਾਡੀ ਪਿੰਡ ਦੀ ਟੀਮ ਹੁੰਦੀ ਸੀ, ਵੀ ਜਾਣੀ ਉਹ ਟਾਈਮ 'ਤੇ ਹੀ ਖੇਡਣ ਲੱਗ ਗਏ ਸੀਗੇ ਬਾਈ। ਫਿਰ ਹੌਲੀ ਹੌਲੀ ਬਾਈ ਬਸ ਸਕੂਲਾਂ 'ਚ, ਫਿਰ ਕਾਲਜਾਂ 'ਚ ਬਾਈ ਤਿੰਨੇ ਸਾਲ ਗੋਲਡ, ਇੰਟਰਵਰਸਿਟੀਆਂ ਵੀ ਲੱਗੀਆਂ, ਨੈਸ਼ਨਲ ਸਟਾਈਲ ਦੀਆਂ ਵੀ, ਸਰਕਲ ਸਟਾਈਲ ਦੀਆਂ ਵੀ, ਵੀ ਲਗਾਤਾਰ ਹੀ ਚੱਲੇ ਆ ਰਹੇ ਹਾਂ ਬਾਈ।
ਠੀਕ ਆ। ਕਹੀਏ ਆਪਾਂ ਕਬੱਡੀ ਦੀ ਗੱਲ ਕਰ ਲਈਏ, ਕਬੱਡੀ ਤੁਸੀਂ ਖੇਡਦੇ ਹੋ, ਕਬੱਡੀ ਤੋਂ ਕੀ ਕੁਝ ਅਜਿਹਾ ਮਿਲਿਆ, ਕਿੰਨਾ ਕੁ ਮਾਣ ਸਨਮਾਨ ਮਿਲਿਆ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ, ਹਾਂ ਯਾਰ ਅਸੀਂ ਕਬੱਡੀ ਖੇਡਦੇ ਹਾਂ, ਚੰਗੀ ਖੇਡ ਚੁਣੀ ਆ?
ਬਈ ਵੀ ਖੇਡਣ ਕਰਕੇ ਵੀ ਸਭ ਤੋਂ ਪਹਿਲਾਂ ਐਂ ਹੁੰਦਾ ਵੀ ਬੰਦੇ ਦਾ ਨਾਂ ਜਾਣਨ ਲੱਗ ਜਾਂਦੇ ਨੇ, ਵੀ ਵੱਖਰੀ ਜਿਹੀ ਪਹਿਚਾਣ ਹੋ ਜਾਂਦੀ, ਵੀ ਚਾਹੇ ਨਾਂ ਛੋਟਾ ਹੋਵੇ ਚਾਹੇ ਵੱਡਾ, ਵੀ ਜਾਣੀ ਇੱਕ ਤਰੀਕੇ ਨਾਲ ਜਿਹੜਾ ਬੰਦਾ ਕਬੱਡੀ ਖੇਡਣ ਲੱਗ ਜਾਵੇ ਕੋਈ ਗੇਮ, ਉਹ ਵੀ ਜਾਣੀ ਬਾਕੀ ਜਿਹੜਾ ਨਹੀਂ ਖੇਡਦਾ ਉਹਨਾਂ ਨੂੰ ਅਲੱਗ ਹੀ ਦਿਸਣ ਲੱਗਦਾ। ਅਗਲਾ ਹਰੇਕ ਵੀ ਮੰਨ ਲਾ ਅਗਲਾ ਕਹਿੰਦਾ ਵੀ ਇਹ ਬੰਦਾ, ਕਿਤੇ 20 ਬੰਦੇ ਖੜ੍ਹੇ ਹੋਣ, 20ਾਂ 'ਚੋਂ ਦੋ ਜਣੇ ਅਲੱਗ ਖੜ੍ਹੇ ਹੋਣ, ਉਹ ਦੋਵਾਂ ਨੂੰ ਅਗਲਾ ਕਹੂਗਾ ਵੀ ਇਹ ਬੰਦਾ ਕਬੱਡੀ ਖੇਡਦੇ ਆ ਜਾਂ ਭਲਵਾਨੀ ਕਰਦੇ ਆ। ਵੀ ਸਭ ਤੋਂ ਪਹਿਲਾਂ ਤਾਂ ਉਹ ਚੀਜ਼ ਬਹੁਤ ਵੀ ਮਨ ਨੂੰ ਖੁਸ਼ੀ ਦਿੰਦੀ ਆ ਵੀ ਜਦੋਂ ਉਹ 20 ਜਣਿਆਂ 'ਚੋਂ ਦੋ ਜਣੇ ਵੱਖਰੇ ਦਿਸਣੇ ਨੇ। ਤੇ ਬਾਕੀ ਜਿਉਂ ਜਿਉਂ ਬਈ ਨਾਂ ਬਣਦਾ ਜਾਂਦਾ ਸਾਰਿਆਂ ਦਾ, ਫਿਰ ਬੰਦੇ ਦੀ ਅਲੱਗ ਅਲੱਗ ਪਹਿਚਾਣ ਬਣੀ ਜਾਂਦੀ ਆ ਉਹ ਖੇਤਰ 'ਚ, ਵੀ ਜਾਣੀ ਕਾਫੀ ਮਾਣ ਸਨਮਾਨ ਉਹ ਚੀਜ਼ ਨਾਲ ਮਿਲਦਾ ਬਈ।
ਮਨੀ, ਤੁਸੀਂ ਹੁਣੀ ਕਹਿੰਦੇ ਸੀ ਵੀ ਘਰ ਦੇ ਰੋਕਦੇ ਸੀ ਵੀ ਨਾ ਪੁੱਤ ਇਹ ਕਬੱਡੀ ਨਾ ਖੇਡ ਤੂੰ, ਕਦੇ ਅਜਿਹਾ ਵੀ ਹੋਇਆ ਹੋਣਾ ਤੁਸੀਂ ਟੂਰਨਾਮੈਂਟ ਤੇ ਗਏ ਹੋ, ਜਦੋਂ ਮਾਈਕ ਦੇ ਵਿੱਚ ਬੋਲਿਆ ਜਾਂਦਾ ਵੀ ਮਨੀ ਆਲਮਗੀਰ ਵਾਲਾ ਜੱਫਾ ਲਾ ਰਿਹਾ, ਘਰ ਦੇ ਉੱਥੇ ਮੌਜੂਦ ਹੋਣ, ਪਿਤਾ ਹੋਵੇ, ਚਾਚਾ ਤਾਇਆ, ਆ ਕੇ ਕਹਿੰਦੇ ਹੁਣ ਬੜਾ ਪ੍ਰਾਊਡ ਫੀਲ ਹੋਇਆ ਪੁੱਤ ਵਧੀਆ ਕਰਦਾ ਹੁਣ, ਕਹਿੰਦੇ ਨੇ?
ਨਹੀਂ ਬਾਈ, ਘਰਦਿਆਂ ਦਾ ਐਂ ਸੀ ਵੀ ਡੈਡੀ ਦੀ ਹੋ ਗਈ ਡੈਥ 12-13 ਸਾਲ ਪਹਿਲਾਂ ਹੀ, ਤੇ ਵੀ ਘਰ ਦੇ ਉਹ ਚੀਜ਼ ਨੂੰ ਦੇਖ ਕੇ ਵੀ ਸੱਟ ਫੇਟ ਤੋਂ ਵੀ ਜਾਣੀ ਰੋਕਦੇ ਹੀ ਸੀਗੇ, ਵੀ ਜਾਣੀ ਹੁਣ ਤਾਂ ਹੀ ਐਂ ਵੀ ਘਰਦਿਆਂ ਤੋਂ ਉਲਟ ਹੋ ਕੇ ਹੀ ਚੱਲੇ ਆ। ਵੀ ਜਾਣੀ ਮੈਂ ਛੋਟਾ ਹੁੰਦਾ ਤਾਂ ਐਂ ਸੀਗਾ ਵੀ ਸਕੂਲੋਂ ਭੱਜ ਭੁੱਜ ਕੇ ਵੀ ਘਰਦਿਆਂ ਨੂੰ ਬਿਨਾਂ ਦੱਸੇ ਵੀ ਟੂਰਨਾਮੈਂਟ ਖੇਡਣ ਚਲੇ ਜਾਂਦੇ। ਵੀ ਇੱਕ ਵਾਰ ਆਪਣੇ ਗਿੱਲਾਂ ਪਿੰਡ ਟੂਰਨਾਮੈਂਟ ਸੀਗਾ, ਵੀ ਘਰਦੇ ਕਹਿੰਦੇ ਵੀ ਨਹੀਂ ਜਾਣਾ, ਮੈਂ ਸਕੂਲੋਂ ਪੇਪਰ ਛੱਡ ਕੇ ਉੱਥੇ ਮੈਂ ਇਕੱਲਾ ਖੇਡਿਆ, ਵੀ ਇਕੱਲਾ ਹੀ ਮੈਂ ਉੱਥੋਂ ਫਸਟ ਆਇਆ। ਉਹ ਟਾਈਮ ਉਦੋਂ 40 ਕਿੱਲੋ ਸੀ ਉੱਥੇ। ਵੀ ਜਾਣੀ ਉਹ ਪੂਰੇ ਟੂਰਨਾਮੈਂਟ 'ਚ ਕਿਸੇ ਦੇ ਵੀ 10 ਰੁਪਈਏ ਨਹੀਂ ਲੱਗੇ ਹੋਣੇ, ਵੀ ਮੈਨੂੰ ਪੂਰਾ ਆਟੋ ਚੜ੍ਹਦੇ ਤੱਕ ਵੀ ਬੰਦੇ ਪੈਸੇ ਫੜਾ ਕੇ ਗਏ ਨੇ। ਵੀ ਮੈਂ ਇਕੱਲਾ ਹੀ ਖੇਡ ਕੇ ਵੀ ਕਾਫੀ ਮੈਚ ਮੈਂ ਛੋਟਾ ਹੁੰਦਾ ਇਕੱਲਾ ਵੀ ਖੇਡਿਆ। ਵੀ ਜਾਣੀ ਘਰਦਿਆਂ ਦਾ ਉਹਨਾਂ ਨੂੰ ਇਹ ਚੀਜ਼ ਐਂ ਹੁੰਦੀ ਸੀ ਵੀ ਸੱਟ ਫੇਟ ਕਰਕੇ ਵੀ ਰਹਿਣ ਦੇ। ਹਾਂ, ਵੀ ਜਾਣੀ ਇੱਕ ਕੀੜਾ ਹੀ ਇਹੋ ਜਿਹਾ ਵੀ ਹੁਣ ਤੱਕ ਵੀ ਉਹਦਾ ਕਹੀ ਜਾਂਦੇ ਵੀ ਨਹੀਂ ਖੇਡਣਾ ਨਹੀਂ, ਖੇਡਣਾ ਨਹੀਂ। ਵੀ ਫੇਰ ਵੀ ਉਹਨਾਂ ਦਾ ਚੱਲ ਜੀਅ ਤਾਂ ਕਰਦਾ ਵੀ ਆਹ ਸੱਟ ਫੇਟ ਕਰਕੇ ਉਹਨਾਂ ਨੂੰ ਐਂ ਹੋ ਜਾਂਦਾ ਵੀ ਹਾਂ ਨਹੀਂ ਖੇਡਣਾ ਹੈਗਾ, ਵੀ ਦੁਬਾਰੇ ਫੇਰ ਸੱਟ ਲੱਗੂਗੀ। ਵੀ ਪਰ ਇਹ ਚੀਜ਼ ਨਹੀਂ ਛੱਡਣੀ ਹੁੰਦੀ।
ਸੱਟ ਵੱਜੀ ਆ ਤੁਹਾਡੇ ਕਦੇ?
ਬਈ ਮੇਰੇ ਦੋ ਆਪਰੇਸ਼ਨ ਹੋ ਗਏ। ਇੱਕ 2018 'ਚ ਲਿਗਾਮੈਂਟ ਦਾ ਕਰਾਇਆ ਸੀਗਾ ਤੇ ਫਿਰ 2021 'ਚ ਚਿੱਲੀ ਪਾੜ ਗਈ ਸੀਗੀ। ਉਹਨਾਂ ਦੀ ਰਿਕਵਰੀ ਕਰਕੇ ਤੇ ਪਿਛਲੇ ਸਾਲ ਪ੍ਰੈਕਟਿਸ ਦੋ ਟਾਈਮ ਕਰਕੇ ਵੀ ਜਾਣੀ 10 ਕੁ ਮੈਚ ਖੇਡੇ, ਮੇਰੇ ਫੇਰ ਲਿਗਾਮੈਂਟ ਤੇ ਸੱਟ ਲੱਗ ਗਈ ਸੀਗੀ। ਤੇ ਉਸ ਤੋਂ ਬਾਅਦ ਹੁਣ ਮੈਂ ਦੁਬਾਰੇ ਪ੍ਰੈਕਟਿਸ ਸ਼ੁਰੂ ਕੀਤੀ ਹੈ ਬਾਈ।
ਸੱਟ ਫੇਟ ਵੱਜ ਜਾਂਦੀ ਆ, ਫਿਰ ਕਿਵੇਂ ਮੈਨੇਜ ਹੁੰਦਾ, ਕੌਣ ਖਰਚਾ ਕਰਦਾ, ਕਿੰਨਾ ਦਾ ਸਹਿਯੋਗ ਮਿਲਦਾ ਫਿਰ?
ਬਈ ਜਦੋਂ ਮੈਂ ਪਹਿਲਾ ਆਪਰੇਸ਼ਨ ਕਰਾਇਆ, ਉਦੋਂ ਦਾ ਆਪਣੇ ਭਰਾ ਹੀ ਇੱਕ ਗੁਰੀ ਵੀਰਾ, ਇੱਕ ਬੁਲਾਰੇ ਤੋਂ ਆਪਣੇ ਸਰਪੰਚ ਆ ਜਾਂਟਾ ਵੀਰਾ ਤੇ ਇੱਕ ਆਪਣੇ ਪਿੰਡੋਂ ਆ ਰਮਨਾ ਮੁੰਡਾ, ਵੀ ਉਹ ਬੰਦਿਆਂ ਨੇ ਉਦੋਂ ਆਪਰੇਸ਼ਨ ਕਰਾਇਆ ਸੀਗਾ। ਵੀ ਜਾਣੀ ਉਹ ਰਮਨੇ ਦਾ ਮੁੰਡੇ ਵੀ 6 ਮਹੀਨੇ ਮੈਨੂੰ ਆਪਦੇ ਘਰੇ ਵੀ ਨਹੀਂ ਜਾਣ ਦਿੱਤਾ, ਵੀ ਮੈਨੂੰ 6 ਮਹੀਨੇ ਆਪਦੇ ਘਰੇ ਉਹਨੇ ਸੰਭਾਲ ਕੀਤੀ। ਵੀ ਬਾਕੀ ਨਾਲ ਜਿੰਨੇ ਆ ਮੁੰਡੇ ਸਨੀ ਪਿੰਦੇ, ਗੁਰਿੰਦਰ ਹੋਣੇ, ਇੱਕ ਹੋਰ ਵੀ ਦੋ ਤਿੰਨ ਮੁੰਡੇ ਨੇ ਪਿੰਡੋਂ ਤਾਰੀ ਹੋਣੇ, ਵੀ ਸਾਰਿਆਂ ਨੇ ਆਪਦਾ ਆਪਦਾ ਸਹਿਯੋਗ, ਵੀ ਜਾਣੀ ਕਿਸੇ ਨੇ ਐਕਸਰਸਾਈਜ਼ ਕਰਾਉਣੀ, ਹਾਂ ਵੀ ਜਾਣੀ ਸਭ ਨੇ ਉਹ ਕੀਤਾ। ਵੀ ਤੇ ਫਿਰ 2021 'ਚ ਕਰਾਇਆ, ਉਹ ਮੈਂ ਬਾਈ ਆਪਦਾ ਆਪ ਹੀ ਕਰਾਇਆ ਸੀਗਾ। ਉਹ ਜਾਣੀ ਮੈਨੂੰ ਬਹੁਤ ਨੇ ਉਹ ਕਿਹਾ ਵੀ ਐਂ ਆਪਰੇਸ਼ਨ ਕਰਾਉਣਾ ਵੀ ਪਰ ਨਹੀਂ, ਉਹ ਮੈਂ ਆਪਦਾ ਆਪ ਹੀ ਕਰਾਇਆ ਆਪਰੇਸ਼ਨ।
ਠੀਕ ਆ। ਮਨੀ, ਕਈ ਚਰਚਿਤ ਪਲੇਅਰ ਨੇ, ਕਈਆਂ ਦਾ ਨਾਮਵਰ ਪਲੇਅਰ ਨੇ, ਜਿਨ੍ਹਾਂ ਦਾ ਇੱਕ ਇਲਜ਼ਾਮ ਲਾਉਂਦੇ ਨੇ ਕਬੱਡੀ ਖਿਡਾਰੀਆਂ ਤੇ, ਕਹਿੰਦੇ ਕਬੱਡੀ ਦੇ ਵਿੱਚ ਨਸ਼ਾ ਆ ਵੜਿਆ, ਅਸੀਂ ਤਾਂ ਕਰਕੇ ਕਬੱਡੀ ਤੋਂ ਦੂਰ ਹੋ ਗਏ। ਜੇ ਸਾਡਾ ਨਹੀਂ ਨਸ਼ਾ ਕੀਤਾ, ਸਾਹਮਣੇ ਵਾਲੇ ਦਾ ਕੀਤਾ ਹੁੰਦਾ, ਕਿਤੇ ਨਾ ਕਿਤੇ ਸਾਡੇ ਸੱਟ ਫੇਟ ਵੀ ਮਾਰ ਦਿੰਦੇ। ਅਜਿਹਾ ਤੁਸੀਂ ਕਬੱਡੀ ਖੇਡਦੇ ਹੋ, ਅਜਿਹਾ ਲੱਗਦਾ ਕਬੱਡੀ ਦੇ ਵਿੱਚ ਅਜਿਹਾ ਨਸ਼ਾ ਹੈ ਜਾਂ ਨਹੀਂ ਹੈ?
ਬਈ ਜਿੰਨਾ ਨਸ਼ਾ ਕਹਿੰਦੇ ਵੀ ਓਨਾ ਤਾਂ ਨਹੀਂ ਹੈਗਾ। ਤਾਂ ਵੀ ਹਾਂ, ਵੀ ਐਦਾਂ ਵੀ ਕੋਈ ਪਲੇਅਰ ਬਣਦਾ, ਕੋਈ ਕੁਛ ਵੀ, ਕਿਸੇ ਦਾ ਕੋਈ ਧੱਕੇ ਨਾਲ ਤਾਂ ਮੂੰਹ 'ਚ ਪਾਉਂਦਾ ਨਹੀਂ, ਜਾਂ ਕੋਈ ਧੱਕੇ ਨੂੰ ਕੋਈ ਨਹੀਂ ਕਿਸੇ ਨੂੰ ਫੋਰਸ ਕਰਦਾ।
ਹੈ ਜ਼ਰੂਰ ਆ।
ਵੀ ਹੁਣ ਅੱਧਿਆਂ ਨੂੰ ਐਂ ਹੋ ਜਾਂਦਾ ਵੀ ਜਿਨ੍ਹਾਂ ਨੂੰ ਨਸ਼ਾ ਆਉਂਦਾ ਵੀ ਸਟੀਰੋਇਡ ਕਰਦੇ, ਵੀ ਕਹਿੰਦੇ ਸਟੀਰੋਇਡ ਨੇ ਸਾਨੂੰ ਕੌਡੀ ਖੇਡਣ ਲਾ ਦੇਣੀ ਆ। ਹੁਣ ਜਿਨ੍ਹਾਂ ਨੂੰ ਬਈ ਵੀ ਲਗਾ ਨਹੀਂ ਆਉਂਦਾ ਕੋਈ ਕੁਛ ਵੀ ਨਹੀਂ, ਉਹ ਬੰਦੇ ਸਮਾਨ ਕਰਕੇ ਬਹਿ ਜਾਂਦੇ ਨੇ। ਉਹ ਜੇ ਆਪਾਂ ਸਟੀਰੋਇਡ ਕਰਾਂਗੇ ਵੀ, ਸਟੀਰੋਇਡ ਵੱਧ ਤੋਂ ਵੱਧ ਬਾਈ ਐਂ ਕਰ ਦੂ, ਉਹ ਕਿਹੜਾ ਕੌਡੀ ਖੇਡਣ ਲਾ ਦੂ। ਉਹ ਵੱਧ ਤੋਂ ਵੱਧ ਜਿੱਥੇ ਆਪਾਂ ਦੋ ਜੱਫੇ ਲਾਉਂਦੇ ਹਾਂ, ਉੱਥੇ ਚਾਰ ਜੱਫੇ ਲਾਉਣ ਲਾ ਦੂ। ਉਹਨੇ ਸਟੀਰੋਇਡ ਨੇ ਹੈ ਨਾ ਕੌਡੀ ਦਿਮਾਗ 'ਚ ਕੌਡੀ ਥੋੜ੍ਹਾ ਬਣਨੀ ਆ। ਵੀ ਜਾਣੀ ਬਾਈ ਓਨਾ ਨਹੀਂ ਨਸ਼ਾ ਹੈਗਾ, ਵੀ ਉਹ ਹਰੇਕ ਦੇ ਆਪਦੇ ਆਪਦੇ ਤੇ ਆ। ਹੁਣ ਇੰਨੇ ਇੰਨੇ ਲੰਬੇ ਬਾਈ ਪਲੇਅਰ ਖੇਡਦੇ ਨੇ, ਵੀ ਸਾਰੇ ਪਲੇਅਰ ਆਲੇ ਦੁਆਲੇ ਦੇ ਵੀ ਆ ਹੁਣ ਪਾਲ ਬਾਈ ਕੈਂਡ ਵਾਲਾ ਤੇ ਹੋਰ ਵੀ ਕਾਫੀ ਜਿਵੇਂ ਲੰਬੇ ਸਮੇਂ ਤੋਂ ਖੇਡਦੇ ਆ ਰਹੇ ਨੇ ਬਾਈ। ਜੋ ਨਸ਼ਾ ਕਰਦੇ ਹੁੰਦੇ, ਨਸ਼ੇ ਵਾਲਾ ਬੰਦਾ ਬਾਈ ਆਪਾਂ ਆਮ ਦੇਖਦੇ ਹਾਂ ਕੋਈ ਉਰੇ, ਉਹ ਕਿੰਨਾ ਕੁ ਟਾਈਮ ਨਸ਼ਾ ਕਰਕੇ ਵੀ ਜਾਣੀ ਉਹਦਾ ਐਂ ਹੋ ਜਾਂਦਾ ਵੀ ਚੱਲਣ ਵਾਲਾ ਹੀ ਕੰਮ ਹੋ ਜਾਂਦਾ। ਹੁਣ ਜਿਹੜਾ ਪਲੇਅਰ ਆ, ਉਹ ਜੇ ਰੋਜ਼ ਨਸ਼ਾ ਕਰੂ, ਉਹ ਖੇਡੂ ਕਿੱਥੋਂ?
ਵੀ ਜਾਣੀ ਬਈ ਵੀ।
ਠੀਕ ਆ ਮਨੀ, ਜੇ ਗੱਲ ਕਰ ਲਈਏ ਆਪਾਂ ਹਾਲਾਤਾਂ ਦੀ ਗੱਲ ਕਰ ਲਈਏ, ਕੀ ਹਾਲਾਤ ਨੇ ਹੁਣ ਘਰ ਦੇ? ਕਬੱਡੀ ਦੀ ਗੱਲ ਕਰ ਲਈਏ, ਕਬੱਡੀ ਨਾਲੋਂ ਨਾਲ ਚੱਲਦੀ ਹੈ, ਤੁਸੀਂ ਕਹਿੰਦੇ ਕੰਮ ਵੀ ਕਰਦੇ ਹੋ ਨਾਲ ਨਾਲ, ਫਿਰ ਉੱਥੋਂ ਡਾਈਟ ਪੂਰੀ ਕਰਦੇ ਹੋ, ਆਪਣੀਆਂ ਜਦੋਂ ਲੋੜੀਆਂ ਲੋੜਾਂ ਹੁੰਦੀਆਂ ਨੇ ਉੱਥੋਂ ਪੂਰੀਆਂ ਹੁੰਦੀਆਂ ਨੇ?
ਬਈ ਪਹਿਲਾਂ ਤਾਂ ਸੀਗੇ ਸ਼ੁਰੂ ਤੋਂ ਵੀ ਜਦੋਂ ਡੈਡੀ ਦੀ ਡੈਥ ਹੋਈ ਆ ਵੀ ਘਰ ਦੇ ਹਾਲਾਤ ਮਾੜੇ ਹੀ ਸੀਗੇ ਤੇ ਵੀ ਜਾਣੀ ਹੌਲੀ ਹੌਲੀ ਮਿਹਨਤ ਕਰਦੇ ਗਏ ਵੀ ਜਾਣੀ ਵੀ ਅੱਜ ਦੇ ਟਾਈਮ 'ਚ ਐਂ ਵੀ ਆਪਦਾ ਵਧੀਆ ਗੁਜ਼ਾਰਾ ਕਰਨ ਜੋਗੇ ਵੀ ਹਾਲਾਤ ਘਰ ਦੇ ਸਹੀ ਕਰ ਲਏ। ਤੇ ਵੀ ਜਾਣੀ ਪਹਿਲਾਂ ਪਹਿਲਾਂ ਹੁੰਦਾ ਸੀ ਔਖਾ, ਵੀ ਜਾਣੀ ਐਂ ਸੀ ਬਾ ਹੌਸਲਾ ਤੇ ਹਿੰਮਤ ਨਹੀਂ ਛੱਡੀ ਕਦੇ। ਵੀ ਜਾਣੀ ਘਰੇ ਆਪਦੇ ਥੋੜ੍ਹਾ ਖਾ ਲਿਆ, ਬਹੁਤਾ ਖਾ ਲਿਆ, ਵੀ ਪਰ ਐਂ ਨਹੀਂ ਕਦੇ ਕਿਸੇ ਨੂੰ ਕਿਹਾ ਵੀ ਬਾਈ ਮੈਨੂੰ ਆਹ ਚੀਜ਼ ਦੀ ਲੋੜ ਆ, ਵੀ ਜਾਂ ਬਾਈ ਮੈਨੂੰ ਘਰੇ ਆ, ਵੀ ਆਪਦੇ ਘਰੇ ਥੋੜ੍ਹਾ ਖਾ ਲਿਆ, ਬਹੁਤਾ ਖਾ ਲਿਆ। ਵੀ ਜਾਣੀ ਉਹ ਟਾਈਮ ਨੂੰ ਵੀ ਅੱਜ ਤੋਂ 10-12 ਸਾਲ ਪਹਿਲਾਂ ਤੋਂ ਲੈ ਕੇ ਹੁਣ ਤੱਕ ਦੇ ਵੀ ਹਾਲਾਤ ਬਹੁਤ ਸਹੀ ਹੋ ਗਏ ਘਰ ਦੇ, ਵੀ ਅੱਜ ਵਧੀਆ ਘਰ ਦਾ ਵੀ ਗੁਜ਼ਾਰਾ। ਤੇ ਉਹ ਟਾਈਮ 'ਚ ਐਂ ਹੁੰਦਾ ਬਈ ਡਾਈਟ ਆਪਦੀ ਵੀ ਕਦੇ ਮਿਲ ਜਾਣੀ, ਕਦੇ ਨਹੀਂ। ਤੇ ਅੱਜ ਆਪਦੀ ਡਾਈਟ ਵੀ ਆਪ ਹੀ ਪੂਰੀ ਕਰਦਾ ਤੇ ਘਰ ਦਾ ਗੁਜ਼ਾਰਾ ਵੀ ਆਪ ਹੀ ਚਲਾਉਣਾ, ਵੀ ਜਾਣੀ ਵਧੀਆ, ਪਰਮਾਤਮਾ ਦਾ ਸ਼ੁਕਰ ਹੈ।
ਤੁਸੀਂ ਕਿੰਨੇ ਭੈਣ ਭਰਾ ਹੋ?
ਮੈਂ ਇੱਕ ਭੈਣ ਆ, ਇੱਕ ਮੈਂ ਜੀ, ਬ੍ਰਦਰ ਸਿਸਟਰ।
ਤੁਸੀਂ ਵੱਡੇ ਹੋ ਫਿਰ?
ਮੈਂ ਵੱਡਾ ਹਾਂ।
ਜ਼ਿੰਮੇਵਾਰੀਆਂ ਵੀ ਤੁਹਾਡੇ ਤੇ ਨੇ ਘਰ ਦੀਆਂ ਫਿਰ, ਜਿਵੇਂ ਫਾਦਰ ਸਾਹਿਬ ਨਹੀਂ ਹੈਗੇ ਇਸ ਦੁਨੀਆ ਦੇ ਵਿੱਚ, ਘਰ ਦੀਆਂ ਜ਼ਿੰਮੇਵਾਰੀਆਂ ਵੀ ਨੇ, ਘਰ ਦੀਆਂ ਲੋੜਾਂ ਵੀ ਨੇ, ਨਾਲ ਨਾਲ ਕਬੱਡੀ ਤੇ ਨਾਲ ਨਾਲ ਫਿਰ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ ਮਨੀ।
ਹਾਂਜੀ ਬਾਈ, ਉਹ ਤਾਂ ਸ਼ੁਰੂ ਤੋਂ ਹੀ ਜ਼ਿੰਮੇਵਾਰੀਆਂ ਵੀ ਜਾਣੀ 12-13 ਸਾਲ ਤੋਂ ਹੀ ਜ਼ਿੰਮੇਵਾਰੀਆਂ ਚੱਕੀਆਂ ਹੋਈਆਂ ਨੇ ਘਰ ਦੀਆਂ, ਵੀ ਉਦੋਂ ਤੋਂ ਹੀ ਕਦੇ ਕੰਮ ਕਰ ਲਿਆ, ਕਦੇ ਖੇਡਣ ਚਲੇ ਗਏ। ਤੇ ਵੀ ਫਿਰ ਹੌਲੀ ਹੌਲੀ ਕਰਦੇ ਨੇ ਵੀ ਸਿਸਟਰ ਦੀ ਮੈਰਿਜ ਕਰਤੀ ਸੀਗੀ, ਉਹ ਹੈਗੇ ਕੈਨੇਡਾ, ਵੀ ਆਪਾਂ ਨੂੰ ਪਰਿਵਾਰ ਵਧੀਆ ਮਿਲ ਗਿਆ। ਵੀ ਉਸ ਹਿਸਾਬ ਨਾਲ ਵੀ ਜ਼ਿੰਮੇਵਾਰੀਆਂ 'ਚ ਅੱਜ ਤੱਕ ਵੀ ਮੈਨੇਜ ਕਰਨਾ ਬਹੁਤ ਔਖਾ ਹੋ ਜਾਂਦਾ ਵੀ, ਪਰ ਕਦੇ ਹਿੰਮਤ ਤੇ ਹੌਸਲਾ ਨਹੀਂ ਹਾਰਿਆ। ਵੀ ਅੱਜ ਵੀ ਹੁਣ ਵਧੀਆ ਘਰ ਦਾ ਗੁਜ਼ਾਰਾ ਵੀ ਕਰਦੇ ਹਾਂ ਤੇ ਆਪਦੀ ਡਾਈਟ ਵੀ ਪੂਰੀ ਕਰਦੇ ਹਾਂ। ਵੀ ਉਹ ਚੀਜ਼ ਨੂੰ ਛੱਡ ਕੇ ਆਪਦੀ ਗੇਮ ਪ੍ਰਤੀ ਵੀ ਦੋ ਟਾਈਮ ਪ੍ਰੈਕਟਿਸ ਕਰਦੇ ਹਾਂ ਬਈ।
ਠੀਕ ਹੈ, ਠੀਕ ਹੈ। ਗੱਲ ਕਰ ਲਈਏ, ਬੜੇ ਚਰਚਿਤ ਟੂਰਨਾਮੈਂਟ ਨੇ ਬਹੁਤ ਆਪਣੇ ਏਰੀਏ ਦੇ ਵਿੱਚ ਲਾ ਲਈਏ, ਮਾਲਵੇ ਤੇ ਲਾ ਲਈਏ, ਕਿੱਥੇ ਕਿੱਥੇ ਖੇਡ ਚੁੱਕੇ ਹੋ ਤੁਸੀਂ, ਕਿੰਨੇ ਕੁ ਟੂਰਨਾਮੈਂਟ ਖੇਡੇ ਨੇ ਹੁਣ ਤੱਕ?
ਬਈ ਟੂਰਨਾਮੈਂਟ ਵੀ ਆਹ ਲਾਸਟ ਹਾਲ 2023 'ਚ ਤਾਂ ਮੈਂ 15 ਕੁ ਮੈਚ ਹੀ ਖੇਡਿਆ। ਵੀ ਜਾਣੀ ਮੈਂ ਸਟਾਰਟਿੰਗ ਕੀਤੀ ਸੀਗੀ ਓਪਨ 'ਚ ਵੀ 2017-18 'ਚ ਬਾਈ। 2017-18 'ਚ ਬਾਈ ਮੈਂ ਖੇਡਿਆ ਇੱਕ ਕਬੱਡੀ ਮੈਚ ਵੀ ਜਿੱਥੋਂ ਜਾਣੀ ਮੇਰੇ ਤੋਂ ਵੀ ਸਭ ਤੋਂ ਮੇਨ ਜੱਫਾ ਜਿਹਾ ਵੀ ਜਿੱਥੋਂ ਥੋੜ੍ਹਾ ਜਿਹਾ ਨਾਂ ਜਿਹਾ ਹੋਣ ਲੱਗਿਆ।
ਕਿਹਨੂੰ ਲਾਇਆ ਸੀ?
ਉੱਥੇ ਬਾਈ ਉਦੋਂ ਸੀਗਾ ਗਗਨ ਜਲੌਦ ਵਾਲਾ ਮੁੰਡਾ, ਸਾਡਾ ਮੰਡੀਆਂ ਨਾਲ ਮੈਚ ਸੀਗਾ। ਤੇ ਆਪਣਾ ਸੰਤੂ ਭਰਾਈ ਆ ਬਾਈ, ਉਹਨਾਂ ਨੇ ਵੀ ਜਾਣੀ ਖਾਸੇ ਪੈਸੇ ਲਾਏ ਹੋਏ ਸੀਗੇ ਜੱਫਿਆਂ ਉੱਤੇ। ਤੇ ਵੀ ਜਾਣੀ ਉਹ ਬੰਦੇ ਨੂੰ ਉਦੋਂ ਜੱਫਾ ਲਾ ਕੇ ਵੀ ਉਦੋਂ ਥੋੜ੍ਹਾ ਜਿਹਾ ਵੀ ਐਂ ਲੱਗਿਆ ਵੀ ਹਾਂ ਨਾਂ ਜਿਹਾ ਵੀ ਜਿੱਥੇ ਪਹਿਲੀ ਵਾਰ। ਤੇ ਉਦੋਂ ਬਾਅਦ ਤਾਂ ਬਾਈ ਫਿਰ ਵੀ ਜਾਣੀ ਕਾਫੀ ਟੀਮਾਂ ਨਾਲ, ਜਿਵੇਂ 2018 ਸੁਹਾਣਾ ਟੀਮ ਹਰਾਈ ਸੀਗੀ, ਉਹ 'ਚ ਪੰਮਾ ਸੁਹਾਣਾ ਸੀ ਉਦੋਂ।
ਨਾਮੀ ਨਾਮੀ ਪਹਿਲਵਾਨ ਸੀ ਉਹਦੇ ਵਿੱਚ, ਨਾਮੀ ਨਾਮੀ ਖਿਡਾਰੀ।
ਨਾਮੀ ਸੀ ਬਾਈ, ਪੰਮਾ ਸੁਹਾਣਾ ਸੀਗਾ, ਹੈਪੀ ਸੈਂਪਲੀ ਸਾਹਿਬ, ਗੁਰਦੀਪ ਜ਼ੀਰਕਪੁਰੀਆ, ਵੀ ਜਾਣੀ ਸਾਰੇ ਨਾਮੀ। ਸਾਡੀ ਪਿਓਰ ਪਿੰਡ ਦੀ ਟੀਮ ਸੀ ਬਾਈ। ਤੇ ਉਹ ਆਲਮਗੀਰ ਵੱਲੋਂ ਬਾਈ।
ਆਲਮਗੀਰ ਵੱਲੋਂ ਖੇਡਦੇ?
ਉਦੋਂ ਅਸੀਂ ਉਹ ਹਰਾਏ ਬਾਈ। ਫਿਰ ਆਪਣੇ ਬੀਲੇ ਟੂਰਨਾਮੈਂਟ ਸੀਗਾ ਇੱਥੇ ਬਾਈ, ਸੀਰਾ ਪਿੱਥੋਂ, ਅਮਨਾ ਕੌਂਕੇ, ਜਾਂਟਾ ਮੌਲ ਨਾਭੇ ਵਾਲਾ, ਘੋਨੀ ਜਾਦੂਗਰ ਬਈ, ਉੱਥੇ ਅਸੀਂ ਉਹ ਹਰਾਈ ਟੀਮ। ਸਾਡੇ ਨਾਲ ਇੱਕ ਵਾਰ ਜੱਸੋਵਾਲ ਦਾ ਮੁੰਡਾ ਸੀ ਲਾਡੀ। ਵੀ ਜਾਣੀ ਹਰੇਕ ਸਾਲ ਵੀ ਅਸੀਂ ਇੱਕ ਅੱਧੀ ਟੀਮ ਵੀ ਜਾਣੀ ਵਧੀਆ ਪਿਓਰ ਪਿੰਡ 'ਚ ਹਰਾਈ ਆ ਬਈ।
ਠੀਕ ਆ, ਧੰਨਵਾਦ ਮਨੀ।
Thank you ਬਾਈ।
ਗੱਲਬਾਤ ਕੀਤੀ ਕਬੱਡੀ ਦਾ ਉੱਭਰਦਾ ਖਿਡਾਰੀ ਮਨੀ ਆਲਮਗੀਰ ਦੇ ਨਾਲ, ਜਿਸ ਦਾ ਕਹਿਣਾ ਕਿ ਨੌਜਵਾਨਾਂ ਨੂੰ ਵੀ ਸੰਦੇਸ਼ ਦਿੰਦਾ, ਕਬੱਡੀ ਵੀ ਖੇਡਦਾ, ਕਹਿੰਦਾ ਗਲਤ ਕੰਮਾਂ ਤੋਂ ਰੁਕੋ, ਚੰਗੇ ਪਾਸੇ ਲੱਗੋ। ਅਜਿਹੀਆਂ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।